ਦੇਸ਼ਪਰ ਵਿੱਚ ਆਈ ਲਵ ਮੁਹੰਮਦ ਤੇ ਲਿਖਨਾਂਤੀ ਕੈਂਡ ਦੇ ਖਿਲਾਫ ਪੜਕੇ ਮਾਹੌਲ ਦੀ ਨਿੰਦਾ ਹੁਣ ਨਮਾਜ਼ੇ ਚੁਮਾਤੋ ਪਾਕ ਕੀਤੀ ਗਈ ਹੈ। ਲੁਧਿਆਣਾ ਦੇ ਸੁੰਨੀ ਜਾਮਾ ਮਸਜਦ ਕੌਂਸੀਆ ਵਿੱਚ ਇਦਾਰਾ ਏ ਏ ਸ਼ਰੀਆ ਪੰਜਾਬ ਦੀ ਅਗਵਾਈ ਵਿੱਚ ਜ਼ੋਰਦਾਰ ਪ੍ਰੋਟੈਸਟ ਕੀਤਾ ਗਿਆ। ਜਿਸ ਦੇ ਵਿੱਚ ਹਜ਼ਾਰਾਂ ਮੁਸਲਮਾਨਾਂ ਨੇ ਸ਼ਾਮਿਲ ਹੋ ਕੇ ਆਪਣਾ ਗਮ ਤੇ ਗੁੱਸਾ ਜ਼ਾਹਰ ਕੀਤਾ ਇਸ ਮੌਕੇ ਤੇ ਇਦਾਰਾ ਇਹ ਸ਼ਰੀਆ ਪੰਜਾਬ ਦੇ ਸਦਰ ਹਜਰਤ ਮੌਲਾਨਾ ਫਾਰੂਕ ਆਲਮ ਰਜਵੀ ਨੇ ਜਾਰੀ ਆਪਣੇ ਬਿਆਨ ਵਿੱਚ ਕਿਹਾ ਕਿ ਨਬੀ ਪਾਕ ਤੋਂ ਮੁਹੱਬਤ ਹਰ ਮੁਸਲਮਾਨ ਦੇ ਇਮਾਨ ਦਾ ਜ਼ਰੂਰੀ ਹਿੱਸਾ ਹੈ ਅਤੇ ਇਸ ਮੁਹੱਬਤ ਨੂੰ ਕਿਸੇ ਵੀ ਕੀਮਤ ਤੇ ਕਮਜ਼ੋਰ ਨਹੀਂ ਹੋਣ ਦਿੱਤਾ ਜਾਏਗਾ ਤੇ ਉਹ ਰਾਕਿਆ ਕੀ ਦੁਨਿਆਦੀ ਕੋਈ ਤਾਕਤ ਮੁਸਲਮਾਨ ਤੇ ਦਿਲਾ ਤੋਂ ਇਸਕੇ رسول ਨੂੰ ਨਹੀਂ ਖੋ ਸਕਦੀ ਸ਼ਾਂਤਮਈ ਪ੍ਰਦਰਸ਼ਨ ਅਸੀਂ ਤਾਂ ਕਰ ਰਹੇ ਆ ਜੀ ਜਿਹੜਾ ਕਾਨਪੁਰ ਦੇ ਵਿੱਚ ਘਟਨਾ ਹੋਈ ਹੈ ਜਿਹੜਾ 25 ਸਾਡੇ ਮਤਲਬ ਜੋ قصور وار ਨਹੀਂ ਹੈਗੇ ਆ ਮੁੰਡੇ ਉਹਨਾਂ ਤੇ ਐਫ ਆਈ ਆਰ ਹੋਈ ਹੈ ਸਿਰਫ ਇਹ ਬੋਰਡ ਦਿਖਾਣ ਕਰਕੇ ਇਹ ਬੋਰਡ ਲਾਣ ਕਰਕੇ ਤੇ ਉਹਦੇ ਉਹਦੇ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਪ੍ਰੋਟੈਸਟ ਦਾ ਜ਼ਾਹਿਰ ਕਰ ਰਹੇ ਆ ਤੇ ਉਹਨਾਂ ਦੀ ਐਫਆਈਆਰ ਰਾਸ਼ਟਰਪਤੀ ਨੂੰ ਅਸੀਂ ਮੰਗ ਕਰਦੇ ਆ ਐਫਆਈਆਰ ਵਾਪਸ ਲਈ ਜਾਏ ਕਿਉਂਕਿ ਉਹ ਬੇਕਸੂਰ ਨੇ ਅੱਜ ਕਿਹੜੀ ਜਗ੍ਹਾ ਤੁਸੀਂ ਇਕੱਠੇ ਹੋਏ ਕਿੱਥੇ ਜਾਊਗਾ ਅਸੀਂ ਸੁੰਨੀ ਜਾਵਾ ਮਰਜ਼ੇ ਤੇ ਗੋਸ਼ੀਆ ਸਨੇਤ ਇਕੱਠੇ ਹੋਏ ਆ ਤੇ ਅਸੀਂ ਸਾਡੀ ਦੂਜੀ ਮਰਜ਼ੇ ਦਾ ਛੋਟੀ ਮਰਜ਼ੇ ਉੱਥੇ ਜਾ ਕੇ ਅਸੀਂ ਇਹ ਮੈਮੋਰੰਡਮ ਸਾਡੇ ਸਾਹਮਣੇ ਏਸੀਪੀ ਸਾਹਿਬ ਆਏ ਐ ਐਸਪੀ ਸਾਹਿਬ ਆਏ ਐ ਇਹਨਾਂ ਨੂੰ ਸ਼ਾਂਤੀਪੂਰਵਕ ਢੰਗ ਨਾਲ ਮੈਮੋਰੰਡਮ ਸੌਂਪ ਕੇ ਅਸੀਂ ਆਪਣਾ ਪ੍ਰੋਟੈਸਟ ਖਤਮ ਕਰ ਲਾਂਗੇ ਮੰਗਹੀ ਕਰਦੇ ਹਾਂ ਕਿ ਜਿਹੜੇ 25 ਸਾਡੇ ਬੇਕਸੂਰ ਨੌਜਵਾਨਾਂ ਦੇ ਪਰਚੇ ਹੋਏ ਆ ਸਿਰਫ ਆ ਬੋਲਡ ਕਰਕੇ ਇਹਦੇ ਵਿੱਚ ਕੁਝ ਗਲਤ ਨਹੀਂ ਆ ਕੋਈ ਪੱਤੀ ਨਹੀਂ ਆ ਕਿਸੇ ਧਰਮ ਬਾਰੇ ਗਲਤ ਨਹੀਂ ਬੋਲਿਆ ਗਿਆ ਤੇ ਉਹ ਵਾਪਸ ਲਿਆ ਜਾਵੇ ਰਾਸ਼ਟਰਪਤੀ ਨੂੰ ਅਸੀਂ ਮੰਗ ਕਰਦੇ ਹਾਂ ਤੇ ਮੰਗ ਪੱਤਰ ਸੌਂਪਦੇ ਆਂ ਅੰਦਰ ਆ ਯਾਰ ਅਸਲਾਮੁਅਲੈਕੁਮ ਵ ਰahmatullahi व ਬਰਕਾਤੁ ਆਜ ਇਹ ਪ੍ਰੋਟੈਸਟ ਹਜ਼ਰਤ ਮੁਹੰਮਦ ਸੱਲੱਲ੍ਹਾ ਸੱਲੱਮ ਕੀ ਅਜ਼ਮਤ ਕੇ ਤਾਲੁਕ ਸੇ ਹੈ ਜੈਸਾ ਕਿ ਆਪ ਲੋਗ ਸੋਸ਼ਲ ਮੀਡੀਆ ਕੇ ਜ਼ਰੀਏ ਸੇ ਮਾਲੂਮ ਹੈ ਆਪਕੋ ਪਤਾ ਚੱਲਾ ਹੈ कि हमारे मुल्क के मुख्तिफ़ शहरों में मसलन कानपुर लखनऊ बम्बई नागपुर और काशीपुर में आई लव मोहम्मद लिखने और इनको दीवारों पर लिख कर चिपकाने की वजह से मुकदमे दर्ज किए गए हैं हुकूमत की तरफ से हम सब लोग आज इसकी पुरजोर मजम्मत और निंदा करते हैं इसलिए कि हमारा मुल्क जमहूरी मुल्क है इसमें हमें बराबर का बराबर की आज़ादी है का हक हासिल है और हम लोग चाहते हैं कि हम अपने नबी से खूब मोहब्बत करें कोई उसमें किसी की दखल अंदाजी नहीं होनी चाहिए और ये इस्लाम का तकाजा है हमारी भाईचारा जो है जो हमारे मुल्क में है वो बरकरार रहे अमन अमान बरकरार रहे यही हमारी दिली दुआ है और यही हमारी तमन्ना है क्योंकि मुसलमानों में इस बात को लेकर काफ़ी गुस्सा है नाराज़गी है हम चाहते हैं हुकूमत हिंद फ़ौर इस पर कार्रवाई करके जो मुकदमात दायर किए गए हैं उसको रद्द करें हम आज एसीपी साहब जो हमारे इलाके के हैं इनको हमने एक राष्ट्रपति जी के नाम मेमोरेंडम सौंपा है और इन्होंने इसको अपने हाथों में लेकर कबूल किया है इन ताला ये हमारा लेटर राष्ट्रपति जी तक पहुँचा देंगे इमाम साहब ने जिदा मैशन किया जी कि इस तीन बखो बखरिया स्टेट्स यूपी महाराष्ट्र के उत्तराखंड के मुस्लिम भाईचारे दिखिया आई आर हुई ने ਤੇ ਉਹਨਾਂ ਦੇ ਸਬੰਧੀ ਇਹਨਾਂ ਨੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਜਿਹੜਾ ਇੱਕ ਮੰਗ ਪੱਤਰ ਲਿਖਿਆ ਤੇ ਅਸੀਂ ਪ੍ਰੋਪਰ ਚੈਨਲ ਰਾਹੀਂ ਜਿਹੜਾ ਹੈਗਾ ਇਹ ਮੰਗ ਪੱਤਰ ਮਾਨਯੋਗ ਰਾਸ਼ਟਰਪਤੀ ਜੀ ਦੀ ਸੇਵਾ ਦੇ ਵਿੱਚ ਪਹੁੰਚਾ ਦੇਵਾਂਗੇ ਅੱਜ ਜੇਸੀ ਲੁਧਿਆਣਾ ਸ਼ਹਿਰ ਵਿਖੇ ਸਨਿਹਤ ਮਸਜਿਦ ਜੀ ਉੱਥੇ ਆਪਣੀ ਸਾਡੀ ਕਮੇਟੀ ਵੱਲੋਂ ਇੱਕ ਪ੍ਰੋਟੈਸਟ ਕੀਤਾ ਕਿ ਆਈ ਲਵ ਮੁਹੰਮਦ ਜੋ ਕਿ ਕਾਨਪੂਰ ਦੇ ਵਿੱਚ ਕੁਝ ਦਿਨ ਪਹਿਲਾਂ ਇਹਨਾਂ ਨੇ ਐਫ ਆਈ ਆਰ ਦੱਚ ਕੀਤੀ ਸੀ ਸਾਡੇ ਨਬੀ ਸਾਹਿਬ ਦਾ ਜਨਮ ਦਿਨ ਤੇ ਮਨਾਇਆ ਗਿਆ ਸੀ ਜਨਮ ਦਿਨ ਉਸ ਵੇਹਾਫ ਤੇ ਜੀ ਯੂਪੀ ਪ੍ਰਸ਼ਾਸਨ ਨੇ ਸਾਡੇ ਭਾਈਚਾਰੇ ਤੇ ਮੁਕਦਮਾ ਦਰਜ ਕੀਤਾ ਆਈ ਲਵ ਮੁਹੰਮਦ ਲਿਖਨ ਤੇ ਅਸੀਂ ਜਿਹਦਾ ਪੂਰ ਜ਼ੋਰ ਵਿਰੋਧ ਕਰਦੇ ਆ ਕਿੱਥੇ ਲਿਖਿਆ ਸੀ ਆਈ ਲਵ ਯੂ ਮੁਹੰਮਦ ਆਈ ਲਵ ਮੁਹੰਮਦ ਦਾ ਬੋਰਡ ਲਗਾਇਆ ਸੀਗਾ ਜੀ ਤੇ ਉਹਨਾਂ ਨੇ ਇਸ ਚੀਜ਼ ਦਾ ਜਨਮ ਦਿਨ ਮਨਾਇਆ ਸੀ ਮੁਹੰਮਦ ਸਾਹਿਬ ਦਾ ਜਿਹਦੇ ਵਿਹਾਫ ਤੇ ਇਹਨਾਂ ਨੇ ਐਫ ਆਈ ਆਰ ਦਰਜ ਕਰਤੀ ਅਸੀਂ ਉਸ ਐਫ ਆਈ ਆਰ ਦਰਜ ਜਿਹੜਾ ਕੀਤਾ ਗਿਆ ਅਸੀਂ ਉਹਨੂੰ ਰਿਜੈਕਟ ਕਰਨ ਦੀ ਮੰਗ ਕਰਦੇ ਆਂ ਭਈ ਦਰਜ ਹੋਈਏ ਬੀ ਤੋਂ 25 ਲੋਕਾਂ ਦੀ ਸਾਨੂੰ ਪਤਾ ਲੱਗਿਆ ਸੀਗਾ ਜੀ ਨਾਰਮਲ ਸਾਨੂੰ ਪ੍ਰੋਪਰ ਕਾਊਂਟਿੰਗ ਦਾ ਨਹੀਂ ਪਤਾ ਹੈਗਾ ਜਿੰਨੇ ਤੇ ਵੀ ਐਫ ਆਈ ਆਰ ਹੋਈ ਹੈ ਅਸੀਂ ਇਸ ਚਿਤਪੁਰ ਜੋਰ ਵਿਰੋਧ ਕਰਦੇ ਹਾਂ ਇਹਨੂੰ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ ਨਹੀਂ ਤਾਂ ਇਹ ਬਹੁਤ ਵੱਡਾ ਸਲਾਬ ਬਣ ਜਾਈਏਗਾ ਆਈ ਲਵ ਮੁਹੰਮਦ ਜੋ ਕਿ ਮੁਹੰਮਦ ਸਾਹਿਬ ਨੂੰ ਸਾਰੀ ਦੁਨੀਆ ਪਿਆਰ ਕਰਦੀ ਹੈ ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਪਰਚਾ ਦਰਜ ਕੀਤਾ ਨਾ ਇਹ ਮਰਨ ਵਾਲਾ ਕੰਮ ਹੋ ਗਿਆ ਵਾ ਜੀ ਠੀਕ ਹੈ ਜੀ ਇਹਨੂੰ ਜਲਦੀ ਜਲਦੀ ਵਾਪਸ ਲੈ ਲੈਣਗੇ ਤਾਂ ਬਹੁਤ ਵਧੀਆ ਹੋਏ ਵਿਦਿਆਲਾਇਫ ਦੇ ਲਈ ਟਿੰਕਾ ਚਾਟ ਦੀ ਰਿਪੋਰਟ